ਇੱਕ ਸਰ, ਰਾਤ ਇੱਕ ਮਰਡਰ ਹੋਇਆ, ਕੀ ਮਾਮਲਾ ਜੀ ਇਹ ਸਾਰਾ?
ਇਹ ਕੱਲ 18 ਤੋਂ 25 ਰਾਤ ਤਕਰੀਬਨ 11:30 ਵਜੇ ਏਐਸਆਈ ਜਸਕੌਰ ਸਿੰਘ ਨੂੰ ਜਿਹੜੀ ਹੈਗੀ ਹੈ ਸੂਚਨਾ ਜਿਹੜੀ ਹੈਗੀ ਹੈ ਮਿਲੀ ਸੀ ਕਿ ਜੀਵਨ ਸਿੰਘ ਵਾਲਾ ਪਿੰਡ ਟੱਪ ਕੇ ਬਠਿੰਡਾ ਰੋਡ ਤੇ ਇੱਕ ਜਿਹੜਾ ਹੈਗਾ ਮੋਟਰਸਾਈਕਲ ਪਲੈਟੀਨਾ ਡਿੱਗਿਆ ਹੋਇਆ ਹੈਗਾ, ਤੇ ਜਿਹਦੇ ਸਬੰਧ 'ਚ ਜਿਹੜਾ ਕਾਰਵਾਈ ਕਰਦੇ ਹੋਏ ਏਐਸਆਈ ਜਸਕੌਰ ਸਿੰਘ ਆਪਣੇ ਹਮਰਾਹੀ ਸਾਥੀਆਂ ਦੇ ਨਾਲ ਜਿਹੜਾ ਮੌਕੇ ਤੇ ਪੁੱਜਾ ਸੀਗਾ, ਤੇ ਉੱਥੇ ਆਸ-ਪਾਸ ਸਰਚ ਕਰਨ ਤੇ ਜਿਹੜਾ ਉਹਨੇ ਦੇਖਿਆ ਵੀ ਖੇਤਾਂ ਦੇ ਵਿੱਚ ਉੱਥੇ ਨੇੜੇ ਇੱਕ ਜਿਹੜੀ ਹੈਗੀ ਹੈ ਵਿਅਕਤੀ ਜਿਹੜਾ ਹੈਗਾ ਕਰੀਬ 40 ਤੋਂ 45 ਸਾਲ, ਉਹ ਜਿਹੜਾ ਹੈਗਾ ਉੱਥੇ ਡਿੱਗਿਆ ਪਿਆ ਸੀ ਤੇ ਜਿਹਨੂੰ ਮਾਰ ਕੁਟਾਈ ਕਰਕੇ ਜਿਹੜਾ ਹੈਗਾ ਵੀ ਉਹਦੀ ਜਿਹੜੀ ਹੈਗੀ ਹੈ ਮੌਤ ਕਾਰਤ ਕਰ ਦਿੱਤੀ ਗਈ ਸੀਗੀ।
ਪਤਾ ਲੱਗਾ ਜੀ ਬੰਦਾ ਕੌਣ ਹੈ ਇਹ?
ਹਾਂ, ਇਹ ਜਿਹੜਾ ਹੈਗਾ ਹੁਣ ਵੈਰੀਫਾਈ ਹੋ ਗਿਆ ਹੈਗਾ। ਇਹ ਵਿਅਕਤੀ ਜਿਹੜਾ ਹੈਗਾ ਦਰਸ਼ਨ ਸਿੰਘ ਸਨ of ਸੌਨ ਸਿੰਘ, ਇਹ ਜਿਹੜਾ ਵਾਸੀ ਵਾਂਦਰ ਪੱਤੀ ਭਾਗੀਵਾਂਦਰ ਦਾ ਰਹਿਣ ਵਾਲਾ ਹੈ ਤੇ ਇਹਦੀ ਵੈਰੀਫਿਕੇਸ਼ਨ ਹੋ ਗਈ ਹੈ।
ਇਹ ਵੀ ਪਤਾ ਲੱਗਾ ਕੀ ਕਾਰਨ ਹੈ ਜੀ, ਕਿਉਂ ਹੋਇਆ ਸਾਰਾ ਕੁਝ?
ਇਹਦੇ ਵਿੱਚ ਦੋ ਤਿੰਨ ਥਿਉਰੀਆਂ ਤੇ ਦੇਖੋ ਅਸੀਂ ਕੰਮ ਕਰ ਰਹੇ ਹੈਗੇ ਆ, ਉਹ ਹਾਲੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਉਹ ਛੇਤੀ ਤੁਹਾਨੂੰ ਜਿਹੜਾ ਹੈਗਾ ਉਹ ਦੱਸ ਦਾਂਗੇ।
ਕੋਈ ਗ੍ਰਿਫਤਾਰੀ ਹੋਈ ਹੈ ਜੀ ਇਹ 'ਚ?
ਨਹੀਂ, ਹਾਲੇ ਕੋਈ ਗ੍ਰਿਫਤਾਰੀ ਨਹੀਂ ਹੋਈ ਹੈਗੀ ਤੇ ਉਹ ਤੁਹਾਨੂੰ ਦੱਸਿਆ ਹਾਲੇ ਚੱਲ ਰਹੀ ਹੈ ਤਫਤੀਸ਼ ਤੇ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਸੂਚਿਤ ਕਰ ਦਾਂਗੇ।
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।